DNA ਵੀ ਅਲੱਗ ਹੈ। ਤੁਹਾਡੇ ਕੋਲੋਂ ਕੱਲ੍ਹ ਜਦੋਂ ਉਹ ਤੁਹਾਡੇ ਤੋਂ ਵੱਧ ਗਿਣਤੀ ਦੇ ਵਿੱਚ ਹੋ ਗਏ, ਜਿਹੜੇ ਹੋ ਚੁੱਕੇ ਹੈ, ਮੈਂ ਬੇਨਤੀ ਕਰਦਾ, ਚੁੱਪ ਧਾਰਨ ਵਾਲਿਓ, ਉਸ ਦਿਨ ਤੁਹਾਡੇ ਤੋਂ ਜਰਿਆ ਨਹੀਂ ਜਾਣਾ ਜਿਸ ਦਿਨ ਇਹ ਅੱਗ ਤੁਹਾਡੇ ਘਰਾਂ ਤੱਕ ਪਹੁੰਚ ਗਈ। ਇਹ ਨਾ ਸੋਚਿਓ ਕਿ ਕਿਸੇ ਖਾਸ ਤਬਕੇ ਤੇ ਹਮਲਾ ਹੋਣਾ ਹੈ। ਹਮਲਾ ਸਮੁੱਚੀ ਪੰਜਾਬੀਅਤ ਤੇ ਹੋਣਾ ਹੈ। ਤੁਹਾਡੀ ਬੋਲੀ ਤੇ ਹਮਲਾ, ਤੁਹਾਡੇ ਚਿਹਰੇ ਮੋਹਰੇ ਤੇ ਹਮਲਾ, ਤੁਹਾਡੀ ਅਣਖ ਤੇ ਹਮਲਾ, ਤੁਹਾਡੀ ਗੈਰਤ ਤੇ ਹਮਲਾ, ਤੁਹਾਡੇ ਪਾਣੀਆਂ ਤੇ ਹਮਲਾ, ਤੁਹਾਡੀ ਮਿੱਟੀ ਤੇ ਹਮਲਾ। ਹੋਰ ਕਿਹੜੇ ਹਮਲੇ, ਕਿੰਨੇ ਕੁ ਭਾਲੋਗੇ, ਕਿੰਨੇ ਕੁ ਜਰਦੇ ਜਾਓਗੇ? ਤੁਹਾਡੇ ਕਿੱਤੇ ਤੇ ਹਮਲਾ, ਤੁਹਾਡੇ ਕੋਲੋਂ ਖੋਹ ਲਿਆ ਗਿਆ। ਮੈਨੂੰ ਦੱਸੋ, ਅੱਜ ਤੁਹਾਨੂੰ ਕੋਈ ਘਰ ਹੀ ਬਣਾਉਣਾ ਹੋਵੇ ਤੇ ਕਿੰਨੇ ਮਿਸਤਰੀ ਤੁਹਾਡੇ ਕੋਲ ਰਾਜ ਮਿਸਤਰੀ ਹੈਗੇ ਆ? ਕਿੰਨੇ ਤੁਹਾਡੇ ਕੋਲ ਅੱਜ ਹਲਵਾਈ ਹੈਗੇ ਆ, ਜਦੋਂ ਵਿਆਹ ਸ਼ਾਦੀਆਂ 'ਚ ਲੋੜ ਹੋਵੇ?
ਆਪਣਾ ਫੋਨ ਦੇ ਦੋ ਖੋਲ੍ਹ ਕੇ ਲਓ।
ਸਾਰਾ ਕਾਰੋਬਾਰ ਤੁਹਾਡਾ ਉਹਨਾਂ ਨੇ ਸਾਂਭ ਲਿਆ, ਜਿਨ੍ਹਾਂ ਦਾ ਇਸ ਧਰਤੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਜਿਸ ਦਿਨ ਪਾਕਿਸਤਾਨ ਚੜ੍ਹ ਕੇ ਆ ਗਿਆ, ਪੰਜਾਬ ਹਮੇਸ਼ਾ ਹਿੱਕ ਡਾਹੁੰਦਾ ਆਇਆ ਹੈ, ਡਾਹੁੰਦਾ ਰਿਹਾ ਹੈ। ਪਰ ਇਹ ਯਾਦ ਹੋਣਾ ਚਾਹੀਦਾ ਹੈ ਕਿ ਟ੍ਰੇਨਾਂ ਭਰ ਕੇ ਜਾਣ ਵਾਲੇ ਤੁਹਾਡੇ ਸਗੇ ਕਿਵੇਂ ਕਿੱਥੋਂ ਹੋ ਸਕਦੇ ਆ? ਤੁਸੀਂ ਅੱਖੀਂ ਵੇਖਿਆ ਜਿਸ ਦਿਨ ਕਰੋਨਾ ਸੀ, ਇਹਨਾਂ ਨੇ ਇੱਥੋਂ ਛੱਡ ਕੇ ਕਿਸੇ ਨੂੰ ਇੱਕ ਪੈਸੇ ਦੀ ਸਹੂਲਤ ਦਿੱਤੀ ਹੋਵੇ? ਫਿਰ ਤੁਸੀਂ ਪਾਲ ਕਿਹਨੂੰ ਰਹੇ ਹੋ? ਪਾਲ ਆਪਣੇ ਕਾਤਲਾਂ ਨੂੰ ਰਹੇ ਹੋ। ਅੱਗੇ ਤੇ ਤੁਹਾਨੂੰ ਸਾੜਿਆ ਦਿੱਲੀ 'ਚ ਜਾ ਕੇ, ਅੱਗੇ ਤੁਹਾਨੂੰ ਸਾੜਿਆ ਦਿੱਲੀ ਦੀਆਂ ਗਲੀਆਂ 'ਚ। ਜੇ ਨਾ ਸੁਧਰੇ, ਜੇ ਤੁਸੀਂ ਇੱਕ ਦੂਸਰੇ ਦੇ ਪੂਰਕ ਪੰਜਾਬੀਓ ਨਾ ਬਣੇ, ਇਹ ਤੁਹਾਨੂੰ ਘਰਾਂ ਚੋਂ ਖਿੱਚ ਖਿੱਚ ਕੇ ਇਸ ਪੰਜਾਬ ਦੀ ਧਰਤੀ ਤੇ ਸਾੜਨਗੇ। ਜੇ ਤੁਸੀਂ ਨਾ ਮੰਨੇ, ਜੇ ਸੱਚਾਈ ਨੂੰ ਨਾ ਸਮਝਿਆ, ਤੇ ਫੇਰ ਤੁਸੀਂ ਕੱਲ੍ਹ ਨੂੰ ਅੱਜ ਦੀਆਂ ਗੱਲਾਂ ਨੂੰ ਯਾਦ ਰੱਖਿਓ, ਫਿਰ ਉਸ ਦਿਨ ਪਛਤਾਓਗੇ। ਇਸ ਕਰਕੇ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਹੋ ਰਹੀਆਂ, ਆਹ ਜਿਹੜੀ ਮੂਕ ਦਰਸ਼ਕ ਬਣੀ ਹੋਈ ਹੈ ਸਰਕਾਰ, ਮੈਨੂੰ ਇੱਕ ਗੱਲ ਦੱਸਿਓ, ਇਹ ਘਟਨਾਵਾਂ ਤੁਹਾਡੇ ਜ਼ਿਲ੍ਹੇ 'ਚ ਹੋ ਜਾਣ, ਕਿਸੇ ਐਮਐਲਏ ਦਾ ਬਿਆਨ ਦੱਸਿਓ, ਪਰ ਉਹਨਾਂ ਦਾ ਬਿਆਨ ਕੇਜਰੀਵਾਲ ਤੋਂ ਪੁੱਛ ਕੇ ਆਉਣਾ ਹੈ ਤੇ ਕੇਜਰੀਵਾਲ ਨੇ ਹਰਿਆਣੇ, ਰਾਜਸਥਾਨ, ਯੂਪੀ, ਬਿਹਾਰ 'ਚ ਚੋਣਾਂ ਲੜਨੀਆਂ। ਤੁਹਾਡਾ ਇੱਕ ਨਹੀਂ, ਤੁਹਾਡੇ 100 ਮਾਰਦੇ, ਉਹਨਾਂ ਨੂੰ ਵੋਟਾਂ ਚਾਹੀਦੀਆਂ। ਤੇ ਸਾਡਾ ਜ਼ਮੀਰ ਇੰਨਾ ਮਰ ਗਿਆ ਕਿ ਅਸੀਂ ਇਹਨਾਂ ਨੂੰ ਪਿੰਡਾਂ ਦੇ ਸਰਪੰਚ ਬਣਾ ਲਿਆ, ਇਹਨਾਂ ਨੂੰ ਚੌਧਰੀ ਬਣਾ ਲਿਆ। ਤੇ ਆਹ ਜਿਹੜੇ ਵੋਟਾਂ ਤੇ ਚੱਲਦੇ ਆ, ਇਹਨਾਂ ਨੇ ਆਧਾਰ ਕਾਰਡ ਉਹਨਾਂ ਦੇ ਦੋਹਰੇ ਦੋਹਰੇ ਬਣਾ ਕੇ ਵੋਟਾਂ ਬਣਾ ਦਿੱਤੀਆਂ। ਅੱਜ ਤੁਸੀਂ ਤੇ ਚਲੇ ਗਏ ਬਾਹਰ ਨੂੰ, ਤੁਸੀਂ ਜਹਾਜ਼ ਭਰ ਭਰ ਕੇ ਵਿਦੇਸ਼ਾਂ ਦੇ ਵਿੱਚ ਚਲੇ ਗਏ। ਅੱਜ ਜਦੋਂ ਉਹਨਾਂ ਦੀ ਗਿਣਤੀ ਬਣ ਗਈ, ਵੱਧ ਗਈ, ਤੇ ਤੁਹਾਨੂੰ ਕਿਹਨੇ ਪੁੱਛਣਾ ਹੈ?
ਇਹ ਤੇ ਵੋਟਾਂ ਦੀ ਗਿਣਤੀ ਨਾਲ ਉਹਨਾਂ ਨੇ ਚੱਲਣਾ ਜਿਹਨਾਂ ਰਾਜ ਕਰਨਾ ਹੈ, ਫਿਰ ਤੁਸੀਂ ਗਲੀਆਂ 'ਚ ਰੋਲਣਾ ਹੈ। ਇੱਕ ਮੇਰੀ ਬੇਨਤੀ ਆ ਤੁਹਾਨੂੰ, ਜੇਕਰ ਇਸ ਗੱਲ ਤੇ ਪਹਿਰਾ ਦੇਣਾ ਤੇ ਰੁਜ਼ਗਾਰ ਆਪ ਸਾਂਭੋ। ਉਹ ਨੌਜਵਾਨੋ, ਤੁਸੀਂ ਸੜਕਾਂ ਤੇ ਤੁਰੇ ਫਿਰਦੇ ਹੋ ਵਿਹਲੇ, ਕੀ ਗੱਲ ਤੁਸੀਂ ਆ ਜਿਹੜੇ ਆ ਕੰਮ ਨਹੀਂ ਕਰ ਸਕਦੇ? ਕੀ ਤੁਸੀਂ ਆ ਸਾਰੇ ਕਿੱਤੇ ਨੂੰ, ਸਾਰੇ ਕਾਰੋਬਾਰ ਨੂੰ ਆਪ ਨਹੀਂ ਕਰ ਸਕਦੇ? ਗੁਰਸਿੱਖ ਨੂੰ, ਪੰਜਾਬੀ ਨੂੰ, ਪੰਜਾਬੀ ਦੁਨੀਆ ਦੇ ਵਿੱਚ ਮਿਹਨਤ ਲਈ ਮੰਨਿਆ ਜਾਂਦਾ ਹੈ। ਤੁਹਾਨੂੰ ਕਿਹੜੀ ਗੱਲ ਦਾ ਡਰ ਲੱਗਦਾ ਹੈ? ਅਸੀਂ ਇਹ ਤੁਹਾਡੇ ਹੱਥ ਜੋੜ ਕੇ ਤੁਹਾਨੂੰ ਮਿੰਨਤ ਕਰਦੇ ਹਾਂ, ਬੇਨਤੀ ਕਰਦੇ ਹਾਂ, ਆਓ ਇਹਨਾਂ ਕਾਰੋਬਾਰਾਂ ਨੂੰ ਸਾਂਭੋ। ਇੱਕ ਗੱਲ ਸਾਡੇ 'ਚ ਕਮੀ ਇਹ ਵੀ ਹੈ, ਦੁਨੀਆ ਦਾ ਕੁਦਰਤ ਦਾ ਰੂਲ ਹੈ, ਜਦੋਂ ਕੋਈ ਜਗ੍ਹਾ ਖਾਲੀ ਹੋ ਜਾਵੇ ਉਹਨੂੰ ਭਰਨ ਵਾਸਤੇ ਕੁਦਰਤੀ ਚੱਕਰ ਹੈ, ਉਹਦੀ ਜਗ੍ਹਾ ਤੇ ਕਿਸੇ ਨਾ ਕਿਸੇ ਨੇ ਖੜਾ ਹੋਣਾ ਹੈ। ਜਦੋਂ ਤੁਸੀਂ ਜਗ੍ਹਾ ਖਾਲੀ ਕਰ ਦਿੱਤੀ, ਜਦੋਂ ਤੁਸੀਂ ਕੰਮ ਕਰਨਾ ਛੱਡ ਦਿੱਤਾ, ਤੁਸੀਂ ਕਾਰੋਬਾਰ ਛੱਡ ਦਿੱਤੇ, ਫਿਰ ਜਿਨ੍ਹਾਂ ਨੇ ਕੰਮ ਕੀਤਾ ਉਹਨਾਂ ਨੇ ਇੱਥੇ ਆਪਦਾ ਹੋਲਡ ਕਾਇਮ ਕਰ ਲਿਆ। ਆਓ ਇਹਨਾਂ ਇਸ ਕਿੱਤੇ ਨੂੰ, ਇਸ ਸਾਰੇ ਕਾਰੋਬਾਰ ਨੂੰ ਸਾਂਭੀਏ ਤੇ ਫੇਰ ਅਸੀਂ ਰਲ ਕੇ ਆਹ ਜਿਹੜੀ ਇਸ ਵੇਲੇ ਤੁਹਾਡੇ ਤੇ ਖਤਰਾ ਮੰਡਰਾ ਰਿਹਾ ਹੈ ਇੱਥੇ ਪੰਜਾਬ ਦੀ ਧਰਤੀ ਤੇ ਘੱਟ ਗਿਣਤੀ ਹੋਣ ਦਾ, ਫੇਰ ਇਹ ਖਤਰਾ ਤੁਹਾਡੇ 'ਚ ਰਹਿਣਾ ਨਹੀਂ, ਫੇਰ ਕਿਸੇ ਨੇ ਤੁਹਾਡੇ ਵੱਲ ਦੇਖਣਾ ਨਹੀਂ ਜਦੋਂ ਸਾਰੇ ਕਾਰੋਬਾਰ ਤੁਹਾਡੇ ਹੱਥਾਂ 'ਚ ਹੋਏ। ਸੋ ਮੇਰੀ ਬੇਨਤੀ ਹੈ, ਆਓ ਸਾਰੇ ਨੌਜਵਾਨੋ ਆਪਣੇ ਆਪਣੇ ਕੰਮ ਨੂੰ ਜਿਹੜਾ ਜਿਹੜਾ ਕਰ ਸਕਦੇ ਹੋ ਕਰੋ, ਫਿਰ ਸੌਖਾ ਹੋਏਗਾ, ਫਿਰ ਤੁਸੀਂ ਸੌਖਿਆਂ ਹੀ ਇਹਨਾਂ ਨੂੰ ਇਸ ਧਰਤੀ ਤੋਂ ਖਦੇੜ ਸਕਦੇ ਆ। ਸੋ ਆਓ ਸਾਰੇ ਜਾਣੇ ਰਲ ਕੇ ਉਸ ਬੱਚੇ ਲਈ ਵੀ ਅਰਦਾਸ ਕਰਨੀ ਹੈ, ਪਰਿਵਾਰ ਲਈ ਅਰਦਾਸ ਕਰਨੀ ਹੈ ਤੇ ਇਹਨਾਂ ਦੀਆਂ ਇੱਥੋਂ ਜੜ੍ਹਾਂ ਵੀ ਪੁੱਟਣੀਆਂ। ਜੇ ਇਕਜੁੱਟ ਹੋਵੋਗੇ ਤੇ ਫੇਰ ਪੰਜਾਬੀਓ ਤੁਹਾਡਾ DNA ਬਚਣਾ ਹੈ, ਤੁਹਾਡੀ ਬੋਲੀ ਬਚਣੀ ਹੈ, ਤੁਹਾਡਾ ਚਿਹਰਾ ਮੋਹਰਾ ਬਚਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਬੇਨਤੀ ਕਰਦਾ ਸਰਦਾਰ ਪ੍ਰੀਤ ਮੋਹਨ ਜੀ, ਉਹ ਆਪਣੇ ਵਿਚਾਰ ਰੱਖਣਗੇ। ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸੀਨੀਅਰ ਸਰਦਾਰ ਕੁਲਦੀਪ ਸਿੰਘ ਮਸੀਤੀ ਜੀ, ਉਹ 2 ਮਿੰਟ ਵਾਸਤੇ ਵਿਚਾਰ ਰੱਖਣਗੇ, ਕਿਉਂਕਿ ਹੋਰ ਵੀ ਬੁਲਾਰਿਆਂ ਨੇ ਬੋਲਣਾ ਹੋਵੇ, ਸਮਾਂ ਸੀਮਿਤ ਰੱਖਿਆ ਜਾਵੇ। 2-2 ਮਿੰਟ ਵਿਚਾਰ ਆਪਣੇ ਰੱਖ ਕੇ ਆਪਣੀ ਜਿਹੜੀ ਗੱਲ ਵਾ ਉਹ ਸੀਮਤ ਸਮੇਂ 'ਚ ਰੱਖੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਗੰਭੀਰ ਮੁੱਦੇ ਤੇ ਅੱਜ ਉਹ ਪੰਜਾਬੀ ਵੀਰ ਸਾਡੇ, ਇਹਨਾਂ ਨੇ ਜਿਹੜਾ ਇਹ ਪ੍ਰੋਗਰਾਮ ਲਿਖਿਆ, ਇਹ ਪਹਿਲਾਂ ਬਹੁਤ ਹੀ ਉਹਦੇ ਵਧਾਈ ਦੇ ਪਾਤਰ ਆ ਵੀ ਇਸ ਮੁੱਦੇ ਲਈ ਅਸੀਂ ਜੇ ਅੱਜ ਵੀ ਨਾ ਖੜੇ ਹੋਏ ਤਾਂ ਫੇਰ ਕੁਝ ਦਿਨ ਦੂਰ ਨਹੀਂ ਜਿਹੜੀ ਹੁਸ਼ਿਆਰਪੁਰ ਘਟਨਾ ਹੋਈ ਉਹ ਤੁਹਾਡੇ ਟਾਂਡੇ, ਤੁਹਾਡੇ ਪਿੰਡ 'ਚ ਵੀ ਹੋ ਸਕਦੀ। ਮੈਂ ਬਹੁਤੀ ਜ਼ਿਆਦਾ ਟਾਈਮ ਨਹੀਂ ਲੈਣਾ ਕਿਉਂਕਿ ਅਸੀਂ ਪ੍ਰਬੰਧਕਾਂ ਦੇ ਹੁਕਮ ਤੇ ਚੱਲਣਾ। ਗੱਲ 2 ਮਿੰਟ ਦੀ ਆ।
ਅਸੀਂ ਸਾਰੀਆਂ ਗੱਲਾਂ ਨਾਲ ਐਗਰੀ ਹਾਂ। ਇਹ ਕਾਰੋਬਾਰ ਜਿਹੜਾ ਸਾਡੇ ਹੱਥੋਂ ਛੁੱਟ ਕੇ ਇੱਕ ਪ੍ਰਵਾਸੀ ਭਈਆਂ ਕੋਲ ਚਲਾ ਗਿਆ, ਉਸ ਦੇ ਸਭ ਤੋਂ ਵੱਡੇ ਜ਼ਿੰਮੇਵਾਰ ਅਸੀਂ ਆਪ ਖੁਦ ਹਾਂ। ਅਸੀਂ ਇਹ ਨਾ ਕਹੀਏ ਉਹ ਕਿਉਂ ਇੱਥੇ ਆਏ, ਕਿਉਂ ਕਾਰੋਬਾਰ ਕੀਤਾ। ਅਸੀਂ ਆਪਣਾ ਕਾਰੋਬਾਰ ਆਪ ਛੱਡਿਆ, ਇਸ ਕਰਕੇ ਉਹ ਸਾਡੇ ਘਰਾਂ 'ਚ ਵੜੇ। ਅਸੀਂ ਉਹਨਾਂ ਨੂੰ ਆਪ ਘਰ ਦਿੱਤੇ, ਇਸ ਕਰਕੇ ਉਹ ਸਾਡੇ ਘਰਾਂ 'ਚ ਵੜੇ। ਮੈਂ ਇਸ ਗੱਲ ਨੂੰ ਲੰਬਾ ਨਹੀਂ ਕਰਨਾ। ਜਿਹੜੀ ਹੁਸ਼ਿਆਰਪੁਰ ਘਟਨਾ ਵਾਪਰੀ, ਬਹੁਤ ਮੰਦਭਾਗੀ, ਬਹੁਤ ਘਟਨਾ। ਇਹ ਘਟਨਾ ਅੱਜ ਤੋਂ 2 ਸਾਲ ਪਹਿਲਾਂ ਸਾਡੇ ਬਿਲਕੁਲ ਪਿੰਡ ਦੇ ਨਾਲ ਹੋਈ ਘਟੀ ਸੀ, ਪਰ ਉਦੋਂ ਵੀ ਇਹ ਗੱਲ ਚੱਕੀ, ਦੋ ਚਾਰ ਪਿੰਡਾਂ ਵਿੱਚ ਸੀਮਿਤ ਹੋਈ। ਇੱਕ ਪ੍ਰਵਾਸੀ ਬੈਠੇ ਨੇ ਆਪਣੀ ਹੀ ਪ੍ਰਵਾਸੀ ਬੰਦੇ ਦੀ, ਮੈਂ ਕਹਿੰਦਾ ਉਸ ਕੁੜੀ ਨੂੰ ਉਹਦਾ ਸਰੀਰ ਸ਼ੋਸ਼ਣ ਕਰਕੇ ਉਹਨੂੰ ਵੱਢ ਕੇ ਰੱਖਣ ਵਿੱਚ ਦੱਸਤਾ ਸਾਡੇ ਖੇਤਾਂ ਲੱਗੇ। 2-3 ਦਿਨ ਉਹਦੀ ਕੋਈ ਜਾਣੀ ਪੜਤਾਲ ਹੋਈ, ਜਦੋਂ ਲੱਭਿਆ ਤੇ ਸਾਡੇ ਪ੍ਰਸ਼ਾਸਨ ਨੇ, ਪੰਚਾਇਤ ਨੇ ਗੱਲ ਨੂੰ ਦਬਾਤਾ। ਜਿਹੜੇ ਅਸੀਂ ਗੱਲ ਨੂੰ ਆਪ ਦਬਾਉਣ ਲੱਗ ਪਏ ਤੇ ਉਹਨਾਂ ਨੇ ਸਿਰ ਚੜ੍ਹਨੀ ਆ। ਉਹੀ ਬੰਦਾ ਅੱਜ ਵੀ ਉਹ ਸਾਡੇ ਇਲਾਕੇ ਦੇ ਵਿੱਚ ਕੰਮ ਕਰ ਰਿਹਾ, ਫਿਰ ਉਹਨੂੰ ਭਜਾ ਦਿੱਤਾ ਗਿਆ ਵੀ ਤੇਰਾ ਵਿਰੋਧ ਹੁੰਦਾ। ਸਭ ਤੋਂ ਪਹਿਲਾਂ ਅਸੀਂ ਇਹ ਪ੍ਰਣ ਕਰੀਏ ਵੀ ਅਸੀਂ ਜੇ ਕਿਸੇ ਨੂੰ ਕਹਿੰਦੇ ਅਸੀਂ ਘਰ ਨਹੀਂ ਦੇਣਾ, ਕੋਠੀ ਨਹੀਂ ਦੇਣੀ, ਕੰਮ ਨਹੀਂ ਦੇਣਾ, ਪਰ ਉਹਦੀ ਸ਼ਨਾਖਤ ਬਣਦੀ ਜ਼ਰੂਰੀ ਆ। ਮੈਂ ਭਈਏ ਰੱਖਦਾ, ਸਾਡੇ ਪਿੰਡ ਦਾ ਬੰਦਾ ਰੱਖਦਾ, ਉਹਦਾ ਪਹਿਲਾਂ ਆਧਾਰ ਕਾਰਡ ਸ਼ਨਾਖਤ ਆਪਣੀ ਇੱਥੇ ਦੀ ਔਰ ਜਿੱਥੋਂ ਆਇਆ ਉੱਥੇ ਦੀ ਸ਼ਨਾਖਤ ਹੋਣੀ ਜ਼ਰੂਰੀ ਆ। ਮੈਂ ਗਰੰਟੀ ਲਾ ਕੇ ਦਿੰਦਾ ਵੀ ਸਾਡੇ ਕੋਲ ਸੀਨੀਅਰ ਆਗੂ ਖੜੇ ਆ, ਉਹਨਾਂ ਤਜਰਬਾ ਜ਼ਿਆਦਾ ਆ। ਜਿਸ ਲਈ ਸ਼ਨਾਖਤ ਦੀ ਗੱਲ ਚੱਲ ਪਈ, ਅੱਗੇ ਭੱਜ ਜਾਣੇ ਆ। ਤੁਹਾਨੂੰ ਲੋੜ ਹੀ ਨਹੀਂ ਪੈਣੀ ਇਹਨੂੰ ਭਜਾਉਣ ਦੀ, ਜੇ ਇਹਨਾਂ ਨੇ ਸ਼ਨਾਖਤ ਸ਼ੁਰੂ ਕਰਤੀ। ਕਿਸੇ ਸਰਕਾਰ ਨੇ ਤੁਹਾਡੀ ਸ਼ਨਾਖਤ ਤੇ ਤੁਹਾਡੇ ਨਾਲ ਨਹੀਂ ਹੋਣਾ। ਇਹ ਤੁਹਾਨੂੰ ਸ਼ਨਾਖਤ ਪਿੰਡਾਂ ਦੇ ਲੈਵਲ ਤੇ ਤੁਹਾਨੂੰ ਆਪ ਇਕੱਠੇ ਹੋ ਕੇ ਕਰਨੀ ਪੈਣੀ। ਇਹ ਬੇਨਤੀਆਂ ਮੈਂ ਦੋ ਕੀ ਕਰਨੀਆਂ, ਇਸ ਕਰਕੇ ਬੁਲਾਰੇ ਬਹੁਤ ਆ। ਮੈਂ ਦੋ ਕੁ ਨਾਰੇ ਇਸ ਕਰਕੇ ਲਾਉਂਗਾ ਵੀ ਜਿਹੜਾ ਇਹ ਅੱਜ ਦਾ ਜਿਹੜਾ ਪ੍ਰੋਗਰਾਮ ਆ, ਉਹਦੇ ਵਿੱਚ ਸਾਡੇ ਗੁਰੂ ਸਾਹਿਬ ਨੇ ਜਿਹੜੇ ਬਖਸ਼ੇ ਨਾਰੇ ਇੱਕ ਜਿੰਦਾ ਮਿਸਾਲ ਬਣਾਉਂਦੇ ਆ। ਪਹਿਲਾਂ ਤਾਂ ਜਿਹੜਾ ਨਾਰਾ ਹੈ, ਨਾਲ ਅਸੀਂ ਤੁਰੇ ਆ, ਭਈਆ ਭਜਾਓ, ਭਈਏ ਭਜਾਓ, ਭਈਏ ਭਜਾਓ, ਪੰਜਾਬ ਸਰਕਾਰ, ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ, ਭਈਏ ਭਜਾਓ, ਭਈਏ ਭਜਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਬੇਨਤੀ ਕਰਦਾ ਮਾਸਟਰ ਕੁਲਦੀਪ ਸਿੰਘ ਜੀ ਮਸੀਤੀ, ਜਿਹੜੇ ਕਿ ਸਾਡੇ ਸੀਨੀਅਰ ਆਗੂ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ, ਉਹ 2 ਮਿੰਟ ਵਾਸਤੇ ਆਪਣੇ ਵਿਚਾਰ ਰੱਖਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਤਿਕਾਰਯੋਗ ਮੇਰੇ ਵੀਰੋ, ਨੌਜਵਾਨੋ, ਆਪ ਸਾਰਿਆਂ ਨੂੰ ਨਿਮਰਤਾ ਸਹਿਤ ਫਤਿਹ ਬੁਲਾਉਣਾ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਦਾ ਇਹ ਇਕੱਠ ਇੱਥੇ ਰੱਖਿਆ ਨੌਜਵਾਨੋ, ਇਹ ਆਪ ਸਾਰੇ ਜਾਣੀ ਜਾਣ ਹੋ ਕਿ ਸਾਡੇ ਨਾਲ ਕੀ ਵਾਪਰਿਆ, ਸਾਡੀ ਬੱਚੀ ਨਾਲ ਕੀ ਵਾਪਰਿਆ, ਸਾਡੇ ਬੱਚੇ ਨਾਲ ਕੀ ਵਾਪਰਿਆ। ਅੱਜ ਨੌਜਵਾਨੋ ਸੋਚਣ ਦੀ ਲੋੜ ਆ। ਸਾਨੂੰ ਆਪਣਿਆਂ ਗੱਦਾਰਾਂ ਨੇ ਹਮੇਸ਼ਾ ਮਾਰਿਆ।
ਸੰਨ 47 ਤੋਂ ਲੈ ਕੇ ਸਾਨੂੰ ਜਰਾਇਮ ਪੇਸ਼ਾ ਕਹਿ ਦਿੱਤਾ ਗਿਆ ਪਹਿਲਾਂ ਹੀ। ਅਸੀਂ ਕਦੇ ਸੋਚਿਆ ਨਹੀਂ, ਸਾਡੇ ਨਾਲ ਜੋ ਜੋ ਕੁਝ ਵਾਪਰ ਰਿਹਾ, ਇਹਨਾਂ ਸਰਕਾਰਾਂ ਕਰਕੇ ਵਾਪਰ ਰਿਹਾ। ਅੱਜ ਤੱਕ ਨੌਜਵਾਨਾਂ, ਮੈਨੂੰ ਹੱਥ ਖੜਾ ਕਰਕੇ ਦੱਸੋ ਕਿ ਸਰਕਾਰ ਨੇ ਪੰਜਾਬ ਦਾ ਭਲਾ ਕੀਤਾ ਹੋਵੇ, ਨੌਜਵਾਨਾਂ ਤੁਹਾਡੇ ਬਾਰੇ ਸੋਚਿਆ ਹੋਵੇ, ਪਬਲਿਕ ਬਾਰੇ ਸੋਚਿਆ ਹੋਵੇ, ਪੰਜਾਬ ਬਾਰੇ ਸੋਚਿਆ ਹੋਵੇ। ਇਹਨਾਂ ਸਰਕਾਰਾਂ ਨੇ ਸਾਨੂੰ ਹਮੇਸ਼ਾ ਮਾਰਿਆ। ਜੇ ਇਹਨਾਂ ਨੂੰ ਇੱਥੇ ਪਨਾਹ ਮਿਲ ਰਹੀ ਆ, ਉਹ ਵੀ ਸਰਕਾਰਾਂ ਕਰਕੇ ਮਿਲ ਰਹੀ ਆ, ਕਿਉਂਕਿ ਹਿੰਦੁਸਤਾਨ ਦੀ ਸਾਜ਼ਿਸ਼ ਨੂੰ ਸਮਝਣ ਦੀ ਲੋੜ ਆ। ਉਹਨਾਂ ਦੀ ਆਈਡੀਓਲੋਜੀ ਕੀ ਆ, ਉਹਨਾਂ ਦੀ ਮਾਨਸਿਕਤਾ ਕੀ ਆ। ਆ ਹੜ੍ਹ ਆਏ ਨੇ, ਹੜ੍ਹ ਵੀ ਇਹਨੇ ਲਿਆਂਦੇ ਨੇ। ਉਹ ਆਪ ਬੋਲਦੇ ਆ ਕਿ ਇੱਕੋ ਵਾਰੀ ਛੱਡ ਕੇ ਪਾਣੀ ਪੰਜਾਬ ਦਾ ਸਤਿਆਨਾਸ਼ ਕਰਦੀ, ਰੋੜ ਦਿਓ ਪੰਜਾਬ ਨੂੰ, ਨਾ ਰਹੇ ਬਾਂਸ ਨਾ ਵਜੇ ਬੰਸਰੀ। ਇਹਨੂੰ ਸੋਚਣ ਦੀ ਲੋੜ ਆ। ਹਿੰਦੁਸਤਾਨ ਨੇ ਸੰਤ ਬਾਬਾ ਜਰਨੈਲ ਸਿੰਘ ਨੂੰ ਸਮਝਿਆ। ਭਰਪੂਰ ਸਿੰਘ ਬਲਵੀਰ ਦੀ ਸਪੀਚ ਕਦੇ ਸੁਣਿਆ ਕਰੋ। ਉਹ ਕਹਿੰਦੇ ਆ ਕਿ ਜਿਸ ਇਨਸਾਨ ਦੇ ਵਿੱਚੋਂ ਸੰਤ ਬਾਬਾ ਜਰਨੈਲ ਸਿੰਘ ਦਿਸੂਗਾ, ਉਹਨੂੰ ਹਿੰਦੁਸਤਾਨ ਨਹੀਂ ਛੱਡੇਗਾ। ਜੇ ਅੰਮ੍ਰਿਤਪਾਲ ਨੇ ਪੰਜਾਬ ਦੀ ਧਰਤੀ ਤੇ ਨਸ਼ੇ ਛਡਾਉਣ ਦਾ ਯਤਨ ਕੀਤਾ, ਉਹ ਅੱਜ ਡਿਬਰੂਗੜ੍ਹ ਜੇਲ੍ਹ 'ਚ ਆ। ਸਾਡੇ ਨੌਜਵਾਨ 35 35, 40 40 ਸਾਲਾਂ ਤੋਂ ਅੰਦਰ ਬੈਠੇ ਨੇ। ਕਿਸੇ ਸਰਕਾਰ ਨੇ ਸਾਨੂੰ ਛਡਾਉਣ ਦਾ ਯਤਨ ਨਹੀਂ ਕੀਤਾ, ਚਾਹੇ ਉਹ ਅਕਾਲੀ ਹੋਣ, ਚਾਹੇ ਕਾਂਗਰਸੀ ਹੋਣ, ਚਾਹੇ ਆਪ ਵਾਲੇ ਹੋਣ, ਕਿਸੇ ਨੇ ਸਾਡੇ ਬੱਚਿਆਂ ਦਾ ਨਹੀਂ ਸੋਚਿਆ। ਇਹ ਬੜੀਆਂ ਵੱਡੀਆਂ ਸਾਜ਼ਿਸ਼ਾਂ ਪੰਜਾਬ ਨੂੰ ਮਾਰਨ ਦੀਆਂ ਹੋ ਰਹੀਆਂ। ਇੱਥੇ ਨਸ਼ਿਆਂ ਦਾ ਦੌਰ ਚੱਲ ਰਿਹਾ, ਉਹ ਵੀ ਸਰਕਾਰਾਂ ਲਿਆ ਰਹੀਆਂ ਨਸ਼ੇ। ਜੋ ਕੁਝ ਵੀ ਇੱਥੇ ਨੌਜਵਾਨਾਂ ਨੂੰ ਬਾਹਰ ਕੱਢਿਆ ਜਾ ਰਿਹਾ, ਬੜੀ ਸਕੀਮ ਤਹਿਤ ਇੱਥੇ ਪ੍ਰਵਾਸੀਆਂ ਨੂੰ ਵਸਾਇਆ ਜਾ ਰਿਹਾ। ਮੈਂ ਬੇਨਤੀ ਕਰੂੰਗਾ ਨੌਜਵਾਨੋ, ਔਰ ਸੱਚਾਈ ਦੇ ਵਿੱਚ ਸੋਚ ਸਮਝ ਕੇ ਚੱਲਿਓ।
ਸੋ ਪੰਜਾਬ ਦੀ ਧਰਤੀ ਤੇ ਪ੍ਰਵਾਸੀਆਂ ਦੀ ਵੱਧ ਰਹੀ ਗਿਣਤੀ ਨੂੰ ਦੇਖਦਿਆਂ ਹੋਇਆਂ ਔਰ ਬੀਤੇ ਦਿਨ ਜਿਹੜੀ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਇੱਕ ਘਟਨਾ ਵਾਪਰੀ ਹੈ, 5 ਸਾਲ ਦੇ ਇੱਕ ਮਾਸੂਮ ਜਿਹੇ ਬੱਚੇ ਦੇ ਨਾਲ ਕੁਕਰਮ ਕਰਨ ਤੋਂ ਬਾਅਦ ਇੱਕ ਪ੍ਰਵਾਸੀ ਨੇ ਉਸ ਬੱਚੇ ਦਾ ਕਤਲ ਕਰ ਦਿੱਤਾ ਸੀਗਾ ਜੀ।
ਜੋ ਸਾਡੇ ਨਾਲ ਵਾਪਰ ਰਿਹਾ ਮੁੱਕਣਾ ਨਹੀਂ ਹੈ, ਏਦਾਂ ਹੀ ਛੱਤਰ ਪਾਉਣੇ ਨੇ ਅਸੀਂ। ਤਕੜੇ ਹੋ ਕੇ ਭਜਾਉਣ ਦਾ ਯਤਨ ਕੀ ਰਿਹਾ।
ਉਸ ਤੋਂ ਬਾਅਦ ਪੂਰੀ ਤਰ੍ਹਾਂ ਇੱਕ ਮੁਹਿੰਮ ਚੱਲਦੀ ਪਈ ਹੈ ਕਿ ਭਈਏ ਬਚਾਓ ਭਜਾਓ ਪੰਜਾਬ ਬਚਾਓ, ਭਈਏ ਭਜਾਓ ਪੰਜਾਬ ਬਚਾਓ ਮੁਹਿੰਮ ਪੂਰੇ ਪੰਜਾਬ ਦੇ ਵਿੱਚ।
ਸਾਰੇ ਇੱਧਰ ਨੂੰ ਆ ਜਾਓ।
ਸੋ ਹੁਸ਼ਿਆਰਪੁਰ ਤੋਂ ਸ਼ੁਰੂ ਹੋਈ ਇਹ ਮੁਹਿੰਮ ਇਸ ਵੇਲੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਪੈਂਦਾ ਟਾਂਡਾ ਕਸਬਾ, ਉੱਥੇ ਆ ਪ੍ਰੋਟੈਸਟ ਚੱਲਦਾ ਪਿਆ ਇਹਨਾਂ ਪ੍ਰਵਾਸੀਆਂ ਦੇ ਖਿਲਾਫ।
ਹੁਣ ਮੈਂ ਬੇਨਤੀ ਕਰਦਾ ਸਰਦਾਰ ਜਸਵੰਤ ਸਿੰਘ ਫੌਜੀ ਹੋਣਾ ਨੂੰ ਕਿ ਉਹ 2 ਮਿੰਟ ਵਾਸਤੇ ਆਪਣੇ ਵਿਚਾਰ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਜਿੰਨੇ ਵੀ ਸੱਜਣ ਗੱਲਬਾਤ ਸੁਣ ਰਹੇ ਨੇ, ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਕਮੈਂਟ ਬਾਕਸ ਜਾ ਕੇ ਜ਼ਰੂਰ ਕਮੈਂਟ ਕਰਿਓ ਕਿ ਜਿਹੜੀ ਇਹ ਮੁਹਿੰਮ ਚੱਲਦੀ ਪਈ ਹੈ ਕਿ ਭਈਏ ਭਜਾਓ ਪੰਜਾਬ ਬਚਾਓ, ਇਸ ਮੁਹਿੰਮ ਨੂੰ ਹੋਰ ਵਧੇਰੇ ਵਧੀਆ ਤਰੀਕੇ ਦੇ ਨਾਲ ਕਿੱਦਾਂ ਚਲਾਇਆ ਜਾ ਸਕਦਾ, ਤਾਂ ਜੋ ਪੰਜਾਬ ਦਾ ਸੱਭਿਆਚਾਰ, ਸਿੱਖ ਸੱਭਿਆਚਾਰ ਉਹ ਆਪਣੇ ਹੀ ਧਰਤੀ ਦੇ ਉੱਪਰ ਵਧੀਆ ਤਰ੍ਹਾਂ ਕਾਇਮ ਰਹਿ ਸਕੇ। ਆਪਣੇ ਸੁਝਾਅ ਜ਼ਰੂਰ ਕਮੈਂਟਾਂ ਦੇ ਵਿੱਚ ਦਿਓ ਜੀ।
ਤੇ ਜਿਹੜਾ ਬੈਨਰ ਆ ਮੂਹਰੇ ਲਾ ਲਿਆ ਜਾਵੇ।
ਜਸਵੰਤ ਸਿੰਘ ਜੀ, ਬੋਲੋ ਹੁਣ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੇ ਅਸੀਂ ਇਹਨਾਂ ਤੇ ਹੁਣ ਨੱਥ ਨਾ ਪਾਈ ਤਾਂ ਬਾਅਦ 'ਚ ਸਾਨੂੰ ਪਛਤਾਉਣਾ ਪਊਗਾ। ਅੱਜ ਉਸ ਪਿੰਡ ਵਿੱਚ ਅੱਗ ਲੱਗੀ ਆ ਤੇ ਕੱਲ੍ਹ ਨੂੰ ਤੁਹਾਡੇ ਘਰਾਂ ਵਿੱਚ ਵੀ ਅੱਗ ਲੱਗ ਜਾਣੀ ਆ। ਇਸ ਕਰਕੇ ਥੋੜ੍ਹੇ ਚੁਕੰਨੇ ਹੋ ਜਾਓ। ਇਹਨਾਂ ਦੇ ਕੰਨਾਂ ਤੇ ਜੂੰ ਨਹੀਂ ਖਿਸਕਣੀ ਜਦ ਤੱਕ ਤੁਸੀਂ ਇਹਨਾਂ ਦੇ ਕੰਨਾਂ ਦੇ ਵਿੱਚ ਆਪਣੀ ਗਜਾਲਾਂ ਦੀ ਆਵਾਜ਼ ਨਹੀਂ ਪਹੁੰਚਾ ਦਿੰਦੇ। ਇਸ ਕਰਕੇ ਸਾਰੇ ਇਕੱਠੇ ਹੋ ਕੇ ਇਹਨਾਂ ਨੂੰ ਜਿੰਨਾ ਹੋ ਸਕਦਾ ਓਨਾ ਹੀ ਦਾਤਰ ਮਾਰੋ, ਨਹੀਂ ਤਾਂ ਇਹਨਾਂ ਨੇ ਤੁਹਾਡੇ ਪਿੱਛੇ ਕਰ ਦੇਣਾ। ਭਈਏ ਭਜਾਓ!
ਪੰਜਾਬ ਬਚਾਓ!
ਭਈਏ ਭਜਾਓ!
ਪੰਜਾਬ ਬਚਾਓ!